ਕੋਟੜੇ ਕਲਾਂ ਦਾ ਇੱਕ ਨੌਜਵਾਨ ਅੱਜ ਚਿੱਟੇ ਦੀ ਭੇਂਟ ਚੜ ਚੁੱਕਾ ਹੈ। ਇਸ ਦੇ ਉੱਪਰ ਕਿਸਾਨ ਯੂਨੀਅਨ ਅਤੇ ਉਹਨਾਂ ਦੀ ਮਾਤਾ ਦਾ ਕੀ ਕਹਿਣਾ, ਆਓ ਤੁਹਾਨੂੰ ਸੁਣਾਉਂਦੇ ਹਾਂ। ਕਿ ਇਹਨਾਂ ਦਾ ਕਹਿਣਾ ਹੈ ਕਿ ਪੰਜਾਬ ਪੁਲਿਸ ਨਾਲ ਮਿਲ ਕੇ ਹੀ ਇਹ ਚਿੱਟਾ ਵੇਚਿਆ ਜਾ ਰਿਹਾ ਹੈ।
ਮਾਤਾ, ਕੀ ਨਾਮ ਹੈਗਾ?
ਬਲਜੀਤ ਕੌਰ ਹੈ ਜੀ।
ਬਲਜੀਤ ਕੌਰ।
ਬਲਜੀਤ ਕੌਰ।
ਬਲਜੀਤ ਕੌਰ। ਮਾਤਾ, ਕੀ ਮਸਲਾ ਬਣਿਆ ਗਾ ਇਹ?
ਇਹਦਾ ਨਸ਼ੇ ਦਾ ਮਸਲਾ ਬਣਿਆ ਪੁੱਤ, ਚਿੱਟਾ ਖਾਂਦਾ ਸੀ, ਸੈਂਸੀਆਂ ਦੇ ਘਰੇ ਜਾਂਦਾ ਸੀਗਾ।
ਅੱਛਾ।
ਭਿੱਖੀ।
ਅੱਛਾ, ਕਿੰਨੇ ਕੁ ਚਿਰ ਤੋਂ ਜਿਹੜਾ ਚਿੱਟਾ ਇਹ ਲਾਉਂਦਾ ਸੀਗਾ?
ਹਾਂ। ਇਹਨੂੰ ਹੋ ਗਿਆ ਸੀ 2 ਤਾਂ 3 ਮਹੀਨੇ, 3 ਮਹੀਨੇ ਹੋ ਗਏ।
3 ਮਹੀਨੇ ਤੁਹਾਨੂੰ ਪਤਾ ਲੱਗੇਗਾ।
ਹਾਂ ਹਾਂ।
ਪਰਿਵਾਰ ਦੇ ਵਿੱਚ ਕੌਣ ਕੌਣ ਹੈਗਾ?
ਮੈਂ ਇਕੱਲੀ ਹਾਂ ਜੀ ਤੇ ਇੱਕ ਇਹ ਕਾਕਾ ਸੀ, ਮੇਰਾ ਘਰ ਵਾਲਾ ਮੁੱਕਿਆ ਹੋਇਆ, ਮੇਰੀ ਕੁੜੀ ਮੁੱਕ ਗਈ ਸੀਗੀ।
ਅੱਛਾ।
ਦੋਨੇ ਜਣੇ ਹੀ ਸੀਗੇ।
ਅੱਛਾ।
ਹਾਂ, ਬਥੇਰੋ ਰੋਕਦੀ ਮੈਂ, ਲੜਦੀ ਵੀ ਸੀਗੀ ਤੇ ਪਰ ਮੰਨਦਾ ਨਹੀਂ ਸੀ ਗੱਲ ਜਦੋਂ।
ਕਿੰਨੀ ਕੁ ਉਮਰ ਸੀ ਇਹਦੀ ਮੁੰਡੇ ਦੀ?
ਇਹਦੀ 32 ਸਾਲ ਦੀ ਉਮਰ ਹੈ।
32 ਸਾਲ ਦੀ ਹੈ।
ਹਾਂ, 32 ਸਾਲ ਦੀ ਉਮਰ।
ਕਿੰਨਾ ਪੜ੍ਹਿਆ ਹੋਇਆ ਸੀ ਮਾਤਾ ਇਹ?
10 ਪੜ੍ਹਿਆ ਹੋਇਆ ਸੀ।
10 ਪੜ੍ਹਿਆ ਸੀਗਾ।
ਹਾਂ।
ਇਹਦਾ ਕੋਈ ਮੈਡੀਕਲ ਕਰਵਾਇਆ ਕਿ ਹਜੇ ਕਰਵਾਉਣਾ ਹੈਗਾ? ਡਾਕਟਰੀ ਹੋਈ ਹੈ ਜੀ ਹਜੇ ਕਿ ਨਾ?
ਹੋਈ ਨਹੀਂ ਡਾਕਟਰ ਜੀ।
ਕਿਵੇਂ ਦੇਖਦੇ ਹੋ, ਜਿਹੜੀ ਸਰਕਾਰ ਕਹਿੰਦੀ ਸੀ ਵੀ ਚਿੱਟਾ ਜਿਹੜਾ ਘਰ ਘਰਾਂ ਨੂੰ ਬੰਦ ਕਰਾਂਗੇ, ਤਾਂ ਅੱਜ ਮਾਵਾਂ ਦੇ ਜਿਹੜੇ ਪੁੱਤ ਮਰ ਰਹੇ ਨੇ, ਕੀ ਕਹਿਣਾ ਚਾਹੋਗੇ ਸਰਕਾਰ ਨੂੰ?
ਹਾਂ। ਅਸੀਂ ਕਹਿੰਦੇ ਹਾਂ ਜੀ ਕੁਛ ਵੀ ਨਹੀਂ ਬੰਦ ਹੋਇਆ, ਕੁਛ ਵੀ ਨਹੀਂ ਬੰਦ ਹੋਇਆ ਹੈਗਾ। ਜੇ ਬੰਦ ਕਰਦੇ ਫਿਰ ਆਹ ਨੁਕਸਾਨ ਕਿਉਂ ਹੁੰਦੇ? ਹੈਂ, ਕਿਤੋਂ ਵੀ ਨਹੀਂ ਬੰਦ ਹੁੰਦਾ।
ਕੀ ਮੰਗ ਕਰਦੇ ਹੋ ਸਰਕਾਰ ਤੋਂ?
ਅਸੀਂ ਕਹਿੰਦੇ ਵੀ ਬਸ ਨਸ਼ਾ ਬੰਦ ਹੋਣਾ ਚਾਹੀਦਾ ਹੈਗਾ।
ਇੱਥੇ ਕੋਈ ਤੁਹਾਡੇ ਭੀਖੀ ਥਾਣਾ ਪੈਂਦਾ, ਕੋਈ ਮੁਲਾਜ਼ਮ ਕਦੇ ਗੇੜਾ ਮਾਰਦੇ ਨੇ ਇੱਥੇ ਵੀ ਨਸ਼ੇ ਨੂੰ ਰੋਕਣ ਵਾਸਤੇ?
ਨਾ ਜੀ, ਮੁਲਾਜ਼ਮ ਨਹੀਂ ਦੇਖਿਆ, ਐਵੇਂ ਤੈਨੂੰ ਕਹਿ ਨਾ, ਕੋਈ ਨਹੀਂ ਦੇਖਿਆ ਹੈਗਾ।
ਕਦੇ ਆਏ ਨਹੀਂ? ਸਰ, ਕੀ ਨਾਮ ਹੈ?
ਮੱਖਣ ਸਿੰਘ ਹੈ ਜੀ।
ਮੱਖਣ ਪ੍ਰਧਾਨ ਜੀ, ਅੱਜ ਪਹੁੰਚੇ ਹੋਗੇ ਇੱਕ ਘਰ ਦੇ ਵਿੱਚ ਜਿਹੜਾ ਸੱਥਰ ਵਿਛਿਆ ਹੋਇਆ ਹੈ, ਇੱਕ ਮਾਂ ਦਾ ਜਿਹੜਾ ਇਕਲੌਤਾ ਪੁੱਤ ਸੀ, ਨਸ਼ੇ ਦੀ ਓਵਰਡੋਜ਼ ਨਾਲ ਜਿਹੜਾ ਦੱਸਿਆ ਜਾ ਰਿਹਾ ਕਿ ਮੌਤ ਹੋ ਗਈ, ਕੀ ਕਹਿਣਾ ਚਾਹੋਗੇ?
ਇਹ ਮਾਨਸਾ ਜ਼ਿਲ੍ਹੇ ਦਾ ਪਿੰਡ ਕੋਟੜਾ ਕਲਾਂ ਜੀ। ਇਹਦੇ ਵਿੱਚ ਜਿਹੜਾ ਅੱਜ 25-30 ਸਾਲ ਦਾ ਨੌਜਵਾਨ, ਜਿਹਦੀਆਂ ਦੋ ਭੈਣਾਂ ਸੀ, ਦੋ ਭੈਣਾਂ ਦਾ ਇਕਲੌਤਾ ਭਰਾ ਸੀ। ਇੱਕ ਭੈਣ ਦੀ ਪਹਿਲਾਂ ਡੈਥ ਹੋ ਚੁੱਕੀ ਹੈ, ਪਿਓ ਦੀ ਡੈਥ ਹੋ ਚੁੱਕੀ ਹੈ। ਇਹੀ ਇੱਕ ਮਾਂ ਦਾ ਸਹਾਰਾ ਸੀ, ਜਿਹੜਾ ਅੱਜ ਚਿੱਟੇ ਨਾਂ ਦਾ ਜਿਹੜਾ ਕੈਮੀਕਲ ਹੈ, ਉਹ ਚਿੱਟਾ ਨਹੀਂ ਹੈ, ਉਹ ਇੱਕ ਕੈਮੀਕਲ ਹੈ ਜਿਹੜਾ ਦਿੱਲੀ ਦੀਆਂ ਝੁੱਗੀ ਝੌਂਪੜੀਆਂ ਦੇ ਵਿੱਚੋਂ ਪੰਜਾਬ ਦੇ ਵਿੱਚ ਆਉਂਦਾ ਹੈ ਤੇ ਪੰਜਾਬ ਦੇ ਜਿਹੜੇ ਸਮਗਲਰ ਹੈ, ਜਿਹੜੇ ਸਰਕਾਰ ਦੀ ਸ਼ਹਿ ਨਾਲ ਸਾਡੇ ਇਹੋ ਜਿਹੇ ਨੌਜਵਾਨਾਂ ਨੂੰ ਜਿਉਂਦੀਆਂ ਲਾਸ਼ਾਂ ਬਣਾਉਂਦੇ ਨੇ। ਜਿਹੜੀ ਜਿਉਂਦੀ ਲਾਸ਼ ਹੈ, ਉਹ 'ਚੋਂ ਭਾਵੇਂ ਮੁਸ਼ਕ ਨਹੀਂ ਮਾਰਦਾ ਹੁੰਦਾ, ਪਰ ਉਹ ਹਮੇਸ਼ਾ ਜਿਹੜੇ ਸਾਡੇ ਸੰਘਰਸ਼ ਹੈ ਉਹਨਾਂ ਤੋਂ ਜਾਣ ਤੋਂ ਟਲਦੀ ਹੈ। ਇਹ ਜਿਹੜੀ ਬਹੁਤ ਹੀ ਮੰਦਭਾਗੀ ਜਿਹੜੀ ਘਟਨਾ ਹੋਈ ਹੈ, ਅਸੀਂ ਇਹਦੀ ਅਤੀ ਨਿੰਦਿਆ ਕਰਦੇ ਹਾਂ, ਕਿਉਂਕਿ ਜਿਹੜੇ ਸਮਗਲਰ ਨੇ ਉਹ ਸਿੱਧਮ ਸਿੱਧਾ ਪੁਲਿਸ ਦੇ ਐਸਐਸਪੀ ਤਾਈਂ, ਡੀਐਸਪੀ ਤਾਈਂ, ਐਸਐਚਓ ਤਾਈਂ ਜਿਹੜਾ ਇਹਨਾਂ ਦਾ ਹਿੱਸਾ ਜਾ ਰਿਹਾ ਹੈਗਾ। ਸੋ ਜਿਹੜੇ ਇਹ ਸਾਡੇ ਨੌਜਵਾਨਾਂ ਦੇ ਦੁਸ਼ਮਣ ਬਣੇ ਹੋਏ ਆ, ਸਾਡੀ ਤਾਂ ਇਹੀ ਮੰਗ ਹੈ ਕਿ ਜਿਹੜੇ ਸਮਗਲਰ ਆ, ਇਹੋ ਜਿਹੇ ਨੌਜਵਾਨਾਂ ਦੇ ਹਤਿਆਰੇ ਨੇ, ਉਹਨਾਂ ਨੂੰ ਬਕਾਇਦਾ ਤੌਰ ਤੇ ਇਹਨਾਂ ਕੋਲੇ ਨਿਸ਼ਾਨਦੇਹੀ ਹੈ ਤੇ ਸਰਕਾਰ ਤੇ ਭਗਵੰਤ ਮਾਨ ਜਿਹੜਾ ਬੜੇ ਜੋਸ਼ੋ ਖਰੋਸ਼ ਨਾਲ ਸੱਤਾ ਦੇ ਵਿੱਚ ਆਇਆ ਸੀ ਪੰਜਾਬ ਦੇ ਵਿੱਚ, ਪਰ ਜੋ ਉਹਨਾਂ ਨੂੰ ਇਹੋ ਜਿਹੀਆਂ ਨੌਜਵਾਨਾਂ ਦੀਆਂ ਜਿਹੜੀਆਂ ਮੌਤਾਂ ਨੇ ਉਹ ਤੇ ਸਿਆਸਤ ਕਰ ਰਹੇ ਨੇ, ਨਾ ਕਿ ਚਿੱਟੇ ਨੂੰ ਰੋਕ ਰਹੇ।